ਵੈਲਫੇਅਰ ਕਲੱਬ ਦੇ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਜੀ ਮਾਨ ਅਤੇ ਉਹਨਾਂ ਦੀ ਟੀਮ ਵੱਲੋਂ ਪੌਦੇ ਲਾਉਣ ਦੀ ਰਸਮ ਅਦਾ ਕੀਤੀ ਗਈ।
ਮੈਂ ਕੋਈ ਪਿਛਲੀਆਂ ਸਰਕਾਰਾਂ ਨੂੰ ਨਹੀਂ ਸਲਾਹੁੰਦਾ, ਉਹਨਾਂ ਦੀ ਵੀ ਇਸ ਨਸ਼ੇ ਦੇ ਮੁੱਦੇ ਤੇ ਕਾਰਗੁਜ਼ਾਰੀ ਬਿਲਕੁਲ ਨਾਪੱਖੀ ਰਹੀ ਹੈ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ। ਤੇ ਆਹ ਜਿਹੜੀ ਸਰਕਾਰ ਹੈ, ਕਿਉਂਕਿ ਇੱਕ ਵਾਰ ਪਹਿਲਾਂ ਵਾਅਦਾ ਕੀਤਾ ਕਿ ਅਸੀਂ ਇੱਕ ਵਰ੍ਹਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ। ਲੋਕਾਂ ਦੀ ਇਨਫੋਰਮੇਸ਼ਨ ਹੈ ਇਹ ਕਿ ਐਟ ਲੀਸਟ ਟੂ ਟਾਈਮਸ ਪੰਜਾਬ ਦੇ ਵਿੱਚ ਨਸ਼ਾ ਵੱਧ ਗਿਆ ਹੈ, ਆਈਸ ਡਰੱਗ, ਜਿਹਦੇ ਨਾਲ ਪੰਜਾਬ ਤਬਾਹ ਹੋ ਰਿਹਾ ਹੈ। ਮੇਰਾ ਖਿਆਲ ਹੈ ਅੱਜ ਦਾ ਇਹ ਨਡਿਆਲੀ ਪਿੰਡ ਦਾ ਹਵਾ ਦਾ ਬੁੱਲਾ ਤੇ ਤੁਹਾਡੇ ਵਰਗੇ ਸੀਨੀਅਰ ਸਿਟੀਜ਼ਨਸ ਦਾ ਇੱਥੇ ਬਿਰਾਜਮਾਨ ਹੋਣਾ ਇੱਕ ਨਵੀਂ ਲਹਿਰ ਨੂੰ ਜਨਮ ਦੇਵੇਗਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸਾਡੇ ਲਈ ਬੜੀ ਮਾਣ ਦੀ ਗੱਲ ਆ ਕਿ ਬਰਾੜ ਸਾਹਿਬ ਨੇ ਅੱਜ ਟਾਈਮ ਕੱਢਿਆ, ਇਹਨਾਂ ਨੇ ਮੋਗੇ ਜਾਣਾ ਸੀ, ਪਰ ਮੈਨੂੰ ਕਹਿੰਦੇ ਤੁਸੀਂ, ਮੈਂ ਜ਼ਰੂਰ ਹੋ ਕੇ ਜਾਊਂਗਾ। ਇਸ ਤੋਂ ਜਿਹੜੀ ਆਪਣੀ ਮੈਂ ਕਹਿਣਾ ਚਾਹੁੰਦਾ ਵੀ ਨਡਿਆਲੀ ਪਿੰਡ ਨੂੰ ਤੁਸੀਂ ਜਿੱਥੋਂ ਐਂਟਰੀ ਕੀਤੀ ਹੋਣੀ ਆ ਨਾ, ਇੱਕ ਸਿੰਗਲ ਟਰੀ ਵੀ ਉਸ ਰੋਡ ਤੇ ਨਹੀਂ ਹੈਗਾ, ਨਾ ਲੈਫਟ ਨਾ ਰਾਈਟ, ਇੱਕ ਸਿੰਗਲ ਟਰੀ ਵੀ, ਜਿੱਥੇ ਕੋਈ ਆ ਕੇ ਧੁੱਪ ਦੇ ਵਿੱਚ ਕੋਈ ਬੱਚਾ, ਕੋਈ ਬਜ਼ੁਰਗ ਕੋਈ ਸਾਹ ਲੈ ਸਕੇ। ਸੋ ਉਹਨੂੰ ਦੇਖਦੇ ਹੋਏ ਸਾਡੇ ਮਨ 'ਚ ਆਇਆ ਵੀ ਤੁਹਾਡੇ ਸਹਿਯੋਗ ਦੇ ਨਾਲ ਉੱਥੇ ਬੂਟੇ ਲਾਏ ਜਾਣ। ਤੇ ਮੈਂ ਕਰਨਲ ਸੈਣੀ ਸਾਹਿਬ ਦਾ, ਜੋ ਵੈਲਫੇਅਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਰਹੇ ਨੇ, ਜਿਨ੍ਹਾਂ ਨੇ 5100 ਰੁਪਈਆ ਇਸ ਸੰਸਥਾ ਨੂੰ ਦੇਣ ਦਾ ਬੂਟਿਆਂ ਦੇ, ਜਦੋਂ ਦੱਸਿਆ ਵੀ ਅਸੀਂ ਟਰੀ ਗਾਰਡ ਲਾ ਰਹੇ ਹਾਂ, ਉਹ ਕਹਿੰਦੇ, "ਬਲਿੰਦਰ, 15 ਟਰੀ ਗਾਰਡ ਮੇਰੇ ਵੱਲੋਂ।" ਇਸੇ ਤਰ੍ਹਾਂ ਹੀ ਸਰਦਾਰ ਉਪਕਾਰ ਸਿੰਘ, ਜੋ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਾਡੇ ਏਰੀਏ ਦੇ, ਉਹਨਾਂ ਨੇ ਵੀ 5100 ਜੋ ਬੂਟਿਆਂ ਦੇ ਰੱਖ ਰਖਾਅ ਲਈ ਆ, ਉਹ ਵੀ ਸਾਨੂੰ ਦੇਣ ਦਾ ਵਾਅਦਾ ਕੀਤਾ ਹੈ। ਇਸ ਤੋਂ ਬਾਅਦ ਆਪਾਂ ਚਾਹ ਦਾ ਕੱਪ ਸਾਂਝਾ ਕਰਾਂਗੇ। ਉਸ ਤੋਂ ਬਾਅਦ ਆਪਾਂ ਸਾਰੇ ਜੋ ਫਲਾਈਓਵਰ ਦੇ ਹੇਠਾਂ ਜਿੱਥੇ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕਰਨੀ ਆ, ਆਪਾਂ ਸਾਰੇ ਉੱਥੇ ਇਕੱਠੇ ਹੋ ਕੇ ਜੋ ਅੱਜ ਦਾ ਬੂਟੇ ਲਾਉਣ ਦਾ ਪ੍ਰੋਗਰਾਮ ਉੱਥੋਂ ਸ਼ੁਰੂ ਕਰਨ ਤੋਂ ਬਾਅਦ ਉੱਥੇ ਜਾਵਾਂਗੇ। ਹੁਣ ਮੈਂ ਸਿਰਫ ਬੇਨਤੀ ਕਰਾਂਗਾ ਸਰਦਾਰ ਕੁਲਵਿੰਦਰ ਸਿੰਘ ਜੀ ਨੂੰ ਕਿ ਆਏ ਮਹਿਮਾਨਾਂ ਦਾ ਧੰਨਵਾਦ ਕਰਨਗੇ, ਜੋ ਸਾਡੇ ਵੈਲਫੇਅਰ ਸੰਸਥਾ ਦੇ ਪ੍ਰਧਾਨ ਨੇ।
ਪੌਦੇ ਲਾਉਣ ਦੀ ਰਸਮ ਸਾਬਕਾ ਪਾਰਲੀਮੈਂਟ ਮੈਂਬਰ ਸਰਦਾਰ ਜਗਮੀਤ ਸਿੰਘ ਬਰਾੜ ਜੀ ਨੇ ਅਰਪਣ ਕੀਤੀ।